ਇੱਦਾਂ ਬੈਠੇ ਬੈਠੇ ਨਾ ਮੈਨੂੰ ਇੱਕ ਗੱਲ ਯਾਦ ਆ ਗਈ। ਜੇ ਮੈਂ ਕੋਈ ਵੀ ਕੰਮ ਕਰਦੀ ਹੁੰਦੀ ਨਾ, ਤਾਂ Meri Chhoti ਭੈਣ ਨਾ ਕੋਈ ਕੰਮ ਘਰ ਦਾ ਨਹੀਂ ਕਰਦੀ ਹੁੰਦੀ ਸੀ। ਭਾਵੇਂ ਉਹ ਰੋਟੀ ਦਾ ਹੋਵੇ, ਉਹ ਭਾਂਡਿਆਂ ਦਾ ਹੋਵੇ, ਭਾਵੇਂ ਉਹ ਸਾਫ਼ ਸਫਾਈ ਦਾ ਹੋਵੇ। ਉਹਨੂੰ ਇਹ ਹੁੰਦਾ ਸੀ ਬਸ ਮੈਂ ਸੌਣਾ ਹੈ ਬਸ। ਉਹਨੂੰ ਬਸ ਸੌਣ ਦਾ ਚਾਅ ਚੜ੍ਹਿਆ ਰਹਿੰਦਾ ਸੀ ਬਸ, ਜਾਂ ਬਾਹਰ ਘੁੰਮਣ ਦਾ। ਕੋਈ ਕੰਮ ਨਹੀਂ ਕਰਦੀ ਸੀ। ਹੁਣ ਅੱਜ ਨਾ ਉਹ ਇੱਕ ਬੱਚੇ ਦੀ ਮਾਂ ਹੋ ਗਈ ਹੈ ਅਤੇ ਸਾਰਾ ਘਰ ਦਾ ਕੰਮ ਉਹੀ ਕਰਦੀ ਹੈ। ਮਤਲਬ ਸਹੁਰੇ, ਸੱਸ ਸਹੁਰੇ ਨੂੰ ਸੰਭਾਲਦੀ ਹੈ, ਦਾਦਾ ਸੱਸ ਨੂੰ ਸੰਭਾਲਦੀ, ਸਾਰਿਆਂ ਨੂੰ। ਅਤੇ ਮੈਂ ਭਾਂਡੇ ਇਕੱਠੇ ਕਰ ਕਰਕੇ ਨਾ ਉਹਦੇ ਮੂਹਰੇ ਧਰ ਦਿੰਦੀ, ਜਦੋਂ ਉਹ ਧੋਣ ਬਹਿੰਦੀ, ਧੋਣ ਮਾਂਜਣ ਬਹਿੰਦੀ ਸਾਰੇ ਭਾਂਡੇ। ਅਤੇ ਜਿਹੜੇ ਭਾਂਡੇ ਨਾ ਵੀ ਧੋਣੇ ਹੁੰਦੇ ਨਾ, ਉਹ ਵੀ ਰੱਖਦੀ ਮੈਂ ਸਾਫ਼ ਕਰਕੇ। ਫਰਿੱਜ 'ਚ ਜੇ ਸਬਜ਼ੀ ਪਈ ਹੁੰਦੀ ਨਾ, ਉਹਨੂੰ ਸਬਜ਼ੀ 'ਚ ਸਬ ਕੜਾਹੀ ਨੂੰ ਸਾਫ਼ ਕਰਕੇ ਭਾਂਡੇ ਨੂੰ ਰੱਖ ਦਿੰਦੀ। ਅਤੇ ਫਿਰ ਉਹ ਖਿਝ ਜਾਂਦੀ, ਹਾਏ ਮੇਰੇ ਕੋਲ ਇੰਨੇ ਭਾਂਡੇ ਕਰਤੇ, ਓਨੇ ਭਾਂਡੇ ਕਰਤੇ। ਅਤੇ ਇੱਦਾਂ ਹੀ ਬੈਠੀ ਬੈਠੀ ਉਹਦੀ ਯਾਦ ਆ ਰਹੀ ਸੀਗੀ। ਅਤੇ ਵਿਆਹ ਤੋਂ ਬਾਅਦ ਬਸ ਯਾਦਾਂ ਹੀ ਰਹਿ ਜਾਂਦੀਆਂ ਨੇ ਭੈਣ ਭਰਾਵਾਂ ਕੋਲ। ਇੱਕ ਫੋਨ ਵੀ ਹੁੰਦੇ ਆ ਸਾਰਿਆਂ ਕੋਲ ਕਿ ਹਾਂ ਗੱਲ ਕਰਨ ਨੂੰ। ਅਤੇ ਬਸ ਫਿਰ ਥੋੜ੍ਹੀ ਇਹ ਹੋ ਜਾਂਦਾ, ਉਹ ਬੇਗਾਨੇ ਘਰ ਦੀ ਹੋ ਜਾਂਦੀ, ਅਸੀਂ ਬੇਗਾਨੇ ਘਰ ਦੇ ਹੋ ਜਾਂਦੇ ਹਾਂ। ਇੱਕ ਨਾ ਰਿਸ਼ਤੇਦਾਰੀ ਵਾਂਗੂ, ਮਤਲਬ ਕਿ ਇੱਕ ਗੈਸਟ ਵਾਂਗੂ ਜਾਂਦੇ ਉਹਨਾਂ ਦੇ ਘਰ। ਆਪਣੇ ਹੀ ਭੈਣ ਭਰਾਵਾਂ ਦੇ ਘਰ ਨਾ ਸੋਚ ਸਮਝ ਕੇ ਜਾਣਾ ਪੈਂਦਾ। ਕੀ ਟਾਈਮ ਆ ਗਿਆ ਨਾ ਅੱਜ ਕੱਲ੍ਹ।